ਬਸ ਆਹ ਚੀਜ਼ ਇੱਥੋਂ ਮਾਰ ਖਾਂਦੀ ਹੈ। ਬਥੇਰਾ ਅਰਜਨ ਨੂੰ ਭੰਡਦੇ ਆ, ਮੈਨੂੰ ਵੀ ਪੁਆਇੰਟ ਮਿਲ ਗਿਆ। ਆ ਪਾਤਾ ਪਹਿਲਾ ਗੇਅਰ, ਮੰਨ ਲਓ ਪਹਿਲਾ ਗੇਅਰ ਪਾਤਾ ਹਨਾ, ਹੁਣ ਰੇਸ ਵੀ ਪੂਰੀ ਦੇਣੀ ਆ। ਲੈ ਫਸ ਗਈ ਰੇਸ ਉਰੇ। ਹੁਣ ਇੱਥੇ ਬਾ ਬ੍ਰੇਕਾਂ ਦੱਬਣੀਆਂ ਆ। ਮੈਂ ਬ੍ਰੇਕਾਂ ਮੰਨ ਲਓ ਬ੍ਰੇਕਾਂ 'ਤੇ ਮੋੜਨਾ ਆ। ਰੇਸ ਕਿਵੇਂ ਦਊਂਗਾ ਦੋ ਹਜ਼ਾਰ ਚੱਕ। ਹੁਣ ਇਹਦਾ ਹੀਲਾ ਮਾਮੇ ਦੇ ਮੁੰਡਿਆ ਹੀਲਾ।
ਹੀਲਾ ਰੇਸ ਸਾਈਡ ਪਰ ਲਵਾ ਦਿੰਦੇ ਆ।
ਬ੍ਰੇਕਾਂ ਦੱਬ ਦੱਬ ਘੁਮਾਉਣ ਲੱਗ ਗਿਆ ਹੁਣ, ਬ੍ਰੇਕਾਂ ਦੱਬਦਾ। ਹੁਣ ਜੇ ਮੈਂ ਲਾਉਂਗਾ ਦੂਆ ਗੇਅਰ ਤਾਂ ਇੱਧਰ ਲੱਤ ਜਾਊਗੀ, ਤਾਂ ਵੀ ਇੱਧਰ ਲੱਤ ਦੇ ਫਸੀ ਵੀ ਆ ਪੂਰੀ, ਤਾਂ ਰੇ ਤਾਂ ਆ ਆ ਰੇਸ ਇੱਥੇ ਫਸ ਗਈ। ਹੁਣ ਕੀ ਗੋਡੇ ਵਢਾ ਦਈਏ?
ਰੇਸ ਇੱਥੇ ਲਵਾ ਦੂੰਗੇ, ਰੇਸ ਛੋਟੀ ਕਰ ਦਿੰਦੇ। ਠੀਕ ਆ ਤੇਰੇ ਵਾਲੀ।
ਲਓ ਭਾਈ, ਬਹੁਤ ਸੋਹਣਾ ਦਿਨ ਖੜੇ ਜਿਹੇ ਨਿਬੜ ਗਿਆ ਕੰਮ। ਇੱਕ ਸੌ ਛੱਬੀ ਚੱਲ ਰਹੀ ਹੈ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਦਸ਼ਮੇਸ਼ ਕੰਬਾਈਨ ਤੇ ਡਿਊਟੀ ਲੱਗੀ ਹੈ ਤੇ ਦੂਜੀਆਂ ਕੰਬਾਈਨਾਂ ਪਿੰਡ ਚੱਲਦੀਆਂ। ਕਿਆ ਹਾਲ ਹੈ ਹਰਿੰਦਰ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਲਓ ਜੀ, ਲੱਡੂਆਂ ਦੇ ਡੱਬੇ ਨਾਲ ਸ਼ੁਰੂਆਤ ਲੱਗਿਆ ਕਰਨ। ਨਾਨਕੇ ਪਿੰਡ ਪਹੁੰਚੇ ਜੀ ਤੇ ਅੱਜ ਦਸ਼ਮੇਸ਼ ਕੰਬਾਈਨ ਤੇ ਆਉਣ ਦਾ ਮੌਕਾ ਮਿਲਿਆ, ਨਹੀਂ ਤਾਂ ਸਟੈਂਡਰਡ ਤੇ ਡਿਊਟੀ ਆ ਪੱਕੀ ਮੇਰੀ ਵੀ। ਵੱਢਣਾ ਆਪਾਂ ਨੇ ਝੋਨਾ ਛੱਬੀ ਛੱਬੀ ਵੱਢਣਾ ਅੱਜ ਤੇ ਦੂਜੀਆਂ ਵੀ ਛੱਬੀ ਚ ਚੱਲਦੀਆਂ।
ਛੱਬੀ।
ਮਹਾ ਜੀ ਸ਼ਨੀਵਾਰ ਆ, ਸੋਮਵਾਰ ਮੰਗਲਵਾਰ ਦਾ ਗੜਬੜ ਜੀ ਹੈਗੀ ਹੈ ਦਿਖਾਈ ਵੀ, ਉਹਦੇ ਪਹਿਲਾਂ ਪਹਿਲਾਂ ਛੱਬੀਆਂ ਸਾਰੀਆਂ ਚੱਕੀਆਂ ਨੇ ਕਿ ਨਹੀਂ ਮਾਮਾ ਜੀ?
ਹਾਂਜੀ।
ਜਲ ਪਾਣੀ
ਹੋਰ ਸੁਣ, ਹਾਂ ਪਲਾ ਦੇ ਜੇ ਪਲਾਉਣਾ ਬਾਂਕੀ ਇਹ ਨਾਲੇ ਨਹੀਂ।
ਕੁੱਤੀ ਕੱਢ ਕੇ ਦੇਖੀ ਦਾ ਪੁੱਤ। ਹਾਂ, ਗਲਾਸ ਚੱਕ ਲਿਆ ਉੱਥੇ ਤੇ ਦੋ ਕੁ।
ਬਾਕੀ ਹੋਰ ਕਿਹੜੀ ਕਿਹੜੀ ਵੈਰਾਈਟੀ ਮਾਮਾ ਜੀ ਲੇਟ
ਅੜੇ ਲੈ ਪੀਂਦੇ ਕਈ।
ਆ ਦੇ? ਆ ਆ ਛੱਬੀ ਵੀ ਕੰਮ ਦੀ ਹੈ ਆ, ਜਿਹੜੀ ਬੱਤ ਪਰਾ ਹੁਣ ਜਿਹੜੀ ਆ ਵੱਢਣੀ ਆਪਾਂ ਨੇ।
ਮਾਰ ਪੈ ਗਈ ਅੱਠ ਨੌ ਕਿੱਲਿਆਂ ਚ, ਜਾਣੀ ਕਿ ਬਚ ਰਹੂ ਤੇ
ਚਲੋ ਬਚਾਓ ਹੋ ਜਵੇ ਯਾਰ।
ਚਲੋ ਫਿਰ ਤਾਂ ਬਹੁਤ ਵਧੀਆ। ਹਾਂ ਪੀ ਲੈ ਤੂੰ ਸੋਨੀ।
ਫੜ ਮੈਂ।
ਥੋੜਾ ਜਿਹਾ।
ਇਸ ਵਾਰ ਝੋਨੇ ਦਾ ਜਣੀ ਸਿਸਟਮ ਜੋ ਹੋਇਆ ਵਾ ਵੀ ਸਮਝ ਤੋਂ ਬਾਹਰ ਹੈ ਕਹਾਣੀ। ਕੱਲ ਅਸੀਂ ਇੱਕ ਸੌ ਇਕੱਤੀ ਝੋਨਾ ਵੱਢਿਆ, ਇੱਕ ਸੌ ਇਕੱਤੀ ਤੇ ਇੱਕ ਸੌ ਅਠਾਈ ਦੋ ਝੋਨੇ ਐਸੇ ਆ ਜਿਹੜੇ ਬਿਲਕੁਲ ਬਿਮਾਰੀ ਦੀ ਮਾਰ ਚ ਆ ਗਏ ਇਸ ਵਾਰ, ਬੋਨੇ ਬੂਟੇ ਨੂੰ ਜਿਹੜਾ ਆਪਾਂ ਕਹਿ ਦਿੰਦੇ ਆ। ਅਸੀਂ ਅੰਮ੍ਰਿਤਸਰ ਏਰੀਏ 'ਚ ਸੇਵਾ ਵੀ ਕਰਕੇ ਆਏ ਤੇ ਤੇ ਅੰਮ੍ਰਿਤਸਰ ਏਰੀਏ ਦੇ ਵਿੱਚ ਰਹਿ ਕੇ ਅਸੀਂ ਨੇ ਇਹ ਦੇਖਿਆ ਵੀ ਉੱਥੇ ਬਿਲਕੁਲ ਬੋਨੇ ਬੂਟੇ ਦੀ ਉਹ ਨਹੀਂ ਤੀ ਹੈਗੀ, ਬਿਲਕੁਲ ਵੀ ਇੱਕ ਪਰਸੈਂਟ ਵੀ ਬੋਨਾ ਬੂਟਾ ਨਹੀਂ ਤਾਂ ਹੈ। ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸਾਡੇ ਕੀ ਸਿਸਟਮ ਹੋਇਆ ਵੀ ਜਿਹੜੀ ਤਾਂ ਕੱਲ ਜਿਹੜੀ ਮਤਲਬ ਦਸ ਦਿਨ ਪਛੇਤੀ ਲੱਗੀ ਵੀ ਤੀ, ਉਹ ਤਾਂ ਖੜੀ ਐ ਟਿਪ ਟੋਪ, ਹਲੇ ਮਤਲਬ ਪਾਣੀ ਚੱਲ ਰਿਹਾ ਉਹਨੂੰ। ਤੇ ਜਿਹੜੀ ਕੱਲ ਵੱਢ ਕੇ ਆਏ ਅਸੀਂ ਉਹ ਬੋਨੇ ਬੂਟੇ 'ਚ ਬਿਲਕੁਲ ਹੀ ਖਤਮ ਹੋ ਗਈ, ਦੋ ਕਿੱਲਿਆਂ 'ਚੋਂ ਇੱਕੇ ਟੈਂਕ ਭਰਿਆ ਆਇਓ ਇੱਕ ਸੌ ਅਠਾਈ 'ਚ ਹੋਇਆ। ਇੱਕੋ ਪਨੀਰੀ ਬਸ ਕੋਈ ਅਗੇਤੀ ਲੱਗੀ, ਕੋਈ ਪਛੇਤੀ ਲੱਗੀ, ਇਹ ਸਿਸਟਮ ਹੋਇਆ ਵੀ ਸਮਝ ਨਹੀਂ ਲੱਗੀ ਕਹਾਣੀ ਵੀ ਹੋਇਆ ਤਾਂ ਹੋਇਆ ਕੀ ਹੈ। ਇੱਕ ਸੌ ਦਸ ਇੱਕ ਸੌ ਅਠਾਈ ਦੇ ਵਿੱਚ ਜਿਹੜੀ ਤਾਂ ਆਪਾਂ ਨੇ ਝੋਨਾ ਲਾਇਆ ਤਾਂ ਮਸ਼ੀਨ ਨਾਲ ਇੱਕ ਸੌ ਅਠਾਈ ਦਾ, ਕਿਉਂਕਿ ਇੱਕ ਸੌ ਅਠਾਈ ਜੀਰੀ ਵੀ ਇਸ ਵਾਰ ਤੀਹ ਪਰਸੈਂਟ ਖੇਤ ਚੋਂ ਫਸਲ ਸਹੀ ਹੈ, ਸੱਤਰ ਪਰਸੈਂਟ ਡੈਮੇਜ ਹੋ ਗਈ।
ਬੌਨੇ ਬੂਟੇ ਦਾ ਜਿਹੜਾ ਸ਼ਿਕਾਰ ਹੁੰਦੀ ਆ। ਤੇ ਆਪਣੇ ਇੱਕ ਸੌ ਅਠਾਈ ਝੋਨਾ ਆਪਾਂ ਮਸ਼ੀਨ ਵਾਲਾ ਦਿਖਾਵਾਂਗੇ, ਉਹਦੇ ਤੇ ਸਪਰੇਅ ਕੀਤੀ ਆਪਾਂ ਨੇ, ਅੱਜ ਵੀ ਕੀਤੀ ਆ। ਸਵੇਰੇ ਇੱਕ ਪੰਪ ਸਪਰੇਅ ਦਾ ਲਾਇਆ, ਤੇਲੇ ਦਾ ਵੀ ਲਾਇਆ, ਤੇ ਉਸ ਤੋਂ ਬਾਅਦ ਦੂਜਾ ਆਪਣਾ ਪੱਤਾ ਹਰਾ ਦਾ ਜਿਹੜਾ ਰੱਖਦੇ ਆ ਨਾ, ਉਹ ਵਾਲਾ ਵੀ ਲਾਇਆ, ਹਲਦੀ ਤੇ ਚਲੋ ਵਿੱਚ ਸਲਟ ਜੇ ਕਈ ਪਾਏ ਵੇ ਤੇ ਗੋਗੀ। ਤੇ ਉਹ ਮਤਲਬ ਐ ਟਿਪ ਟੌਪ ਖੜੀ ਹੈ, ਇੱਕ ਵੀ ਬੌਨਾ ਬੂਟਾ ਨਹੀਂ, ਕੋਈ ਦਿੱਕਤ ਨਹੀਂ, ਕੋਈ ਤੰਗੀ ਪਰੇਸ਼ਾਨੀ ਨਹੀਂ। ਵੀ ਜਣੀ ਕੁਛ ਭੰਬਲ ਭੁੱਸੇ ਚ ਪੈ ਗਏ ਅਗਲੇ ਸਾਲ ਵਾਸਤੇ ਵੀ। ਦੂਜੀ ਜਿਹਦੇ ਚ ਉਹ ਹੈ ਬੌਨਾ ਬੂਟਾ ਇੱਕ ਸੌ ਇਕੱਤੀ, ਫਿਰ ਵੀ ਬਹੁਤ ਹੱਦ ਤੱਕ ਠੀਕ ਹੈ।
ਇੱਕ ਸੌ ਇਕੱਤੀ।
ਤੁਹਾਡੇ ਠੀਕ ਹੈ, ਸਾਡੇ ਤਾਂ ਜਮਾ ਹੀ।
ਨਹੀਂ, ਆਪਣੇ ਜਿਹੜਾ
ਆ ਇੱਕ ਸੌ ਇਕੱਤੀ ਹੈ ਬਈ, ਆਹ ਜਿਹੜੀ ਸਾਹਮਣੇ ਹਰੀ ਹਰੀ ਦੇਖ ਰਹੇ ਆ, ਆ ਇਹਦੇ ਚ ਹੈਗੇ ਆ ਬੌਨੇ ਬੂਟੇ ਬਹੁਤ। ਕਿੰਨੇ ਪਰਸੈਂਟ ਕਿੱਲਾ?
ਜਿਹੜਾ ਉਹ ਪਰਲਾ ਮਤਲਬ ਉਹ ਇਹ 'ਚ ਤਾਂ ਹੈਗਾ ਕਿੱਲਿਆਂ 'ਚ ਇੱਕ ਹੈਗਾ ਅੱਸੀ ਨੱਬੇ ਪਰਸੈਂਟ ਵਾਲਾ ਵੀ
ਪੰਜਾਹ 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 ਪਰਸੈਂਟ ਹੈਗਾ ਕਿ ਜਿਹਦੇ ਜ਼ਿਆਦਾ ਖਰਾਬ ਹੈ? ਇੱਕ ਸੌ ਇਕੱਤੀ ਹੈ ਨਾ। ਦੇਖ ਲਓ ਵੀ ਹੈ ਕਿਆ ਦੱਸੋ।
ਹੈਗੇ ਹੀ ਇੱਕ ਸੌ ਇਕੱਤੀ ਉਹ ਖਰਾਬ ਆ।
ਹਾਂ, ਮਾਮਾ ਜੀ ਨੇ ਕਰੀ ਵੀ ਮੇਰੇ ਨੇ ਕਿੰਨੇ ਸਾਲ ਫੋਰਮੈਨੀ ਕਰੀ ਹੈ? ਪੰਦਰਾਂ ਸਾਲ, ਵੀਹ ਸਾਲ ਦੇ
ਇਹਨੇ ਕਰੀ ਆ ਬਿਆਲੀ ਸੀਜ਼ਨ ਗਿਆਰਾਂ।
ਕਰੀ ਹੈ।
ਹਾਂ।
ਹਾਂ ਹਾਂ, ਲੈ ਰਿੰਦਰਾ ਫੜੀ ਫੋਨ। ਆ ਜਿਹੜਾ ਕਹਿੰਦਾ ਆ ਦੇਖੋ ਇੱਕ ਸੌ ਇਕੱਤੀ ਦਾ ਹਾਲ ਆ ਹੋਇਆ ਵਾ। ਆ ਦੇਖੋ ਵਿੱਚ ਬੌਨੇ ਬੂਟੇ, ਇਹ ਸਮਝ ਲਓ ਵੀ ਪੰਜਾਹ ਪੰਜਾਹ ਪਰਸੈਂਟ ਡੈਮੇਜ ਹੋ ਗਿਆ ਫਸਲਾਂ ਦਾ ਐਤਕੀ। ਇੱਕ ਸੌ ਇਕੱਤੀ ਤਾਂ ਮਤਲਬ ਆ ਮਾਮਾ ਜੀ ਉਹਨਾਂ ਦੀ ਮੈਂ ਦੇਖੀ ਆ ਉਰੇ ਜਿਹੜੀ ਹੈਗੀ ਮਾੜੀ ਜਿਹੀ ਦਿਖਦੀ ਐ ਨਹੀਂ। ਇੱਕ ਸੌ ਇਕੱਤੀ ਕੱਲ ਵੱਢੀ ਐ ਦੋ ਕਿੱਲਿਆਂ ਚੋਂ ਇੱਕੇ ਟੈਂਕ। ਹਾਂ ਹਾਂ ਹਾਂ, ਕਿਆ ਬਾਤ ਹੈ, ਐਨਕਾਂ ਲਾ ਕੇ ਵੜਦਾ। ਕਹਿੰਦਾ ਮੈਂ ਸਟੈਂਡਰਡ ਚਲਾਉਣੀ ਆ, ਮੈਨੂੰ ਦਸ਼ਮੇਸ਼ ਦਿੱਤੀ। ਮੈਂ ਚਲਾ ਲੈ, ਨਵੀਂ ਮਸ਼ੀਨ ਮਿਲੀ ਆ ਤੈਨੂੰ। ਥੋੜੇ ਜਿਹਾ ਐਂ ਔਖੀ ਲੱਗਦੇ ਨੇ ਇਹਦੇ ਲੀਵਰ ਪੁੱਠੀਆਂ ਇੱਕ ਤਾਂ, ਮਤਲਬ ਸਟੈਂਡਰਡ ਕਮਾਈਨਾਂ ਦੀ ਜਿਵੇਂ ਆਮ ਲੀਵਰ ਥੱਲੇ ਨੂੰ ਲੱਗਦੇ ਆ, ਇਹਦੇ ਥੱਲੇ ਤੋਂ ਸਾਰੇ ਉੱਪਰ ਨੂੰ ਲੱਗਦੇ ਆ। ਹੁਣ ਉੱਥੇ ਮੈਂ ਵੀ ਉਲਝ ਜਾਂਦਾ, ਬਾਕੀ ਸਾਰੇ ਠੀਕ ਰਹਿੰਦੇ ਆ।
ਭੈਣ ਚੋਦ ਉੱਥੇ ਮਿਲਦੀ ਜਾਂਦਾ ਥੋੜਾ ਥੋੜਾ।
ਹੂੰ, ਸਵੇਰੇ ਲਿਆਉਂਗੇ ਸਵੇਰੇ, ਠੀਕ ਹੈ। ਇਹ ਹੈ ਭਾਈ ਦਸ਼ਮੇਸ਼ ਕੰਬਾਈਨ ਦੀ ਵਢਾਈ, ਬੁਣ ਕੇ ਰੱਖਦੇ ਆ, ਬੁਣ ਕੇ ਪੂਰਾ। ਬ੍ਰੇਕਾਂ ਦੱਬ ਦੱਬ ਘੁਮਾਉਣ ਲੱਗ ਗਿਆ ਹੁਣ, ਬ੍ਰੇਕਾਂ ਦੱਬਦਾ, ਬ੍ਰੇਕ ਦੀ ਟੈਸਟਿੰਗ ਕਰ ਰਿਹਾ ਹੁਣ ਅੱਜ ਪੂਰੀ।
ਸਵਰਾਜ ਵੀ ਬੜੇ ਟੌਪ ਦੇ ਆਏ ਆ ਮਾਮਾ ਜੀ, ਨਵੇਂ ਜਿਹੜੇ ਆਏ ਆ। ਕਿਤੇ ਕਿਹੜਾ ਉਹ ਸਾਲੇ ਦੇ ਤੋਰੇ ਬੜੇ ਕੰਮ ਦੇ ਕਰਤੇ ਇੱਕ ਤਾਂ ਉਹਦੇ ਟਰੈਕਟਰ ਦੇ।
ਕੀ ਹਾਲ ਹੈ ਬਾਈ? ਪ੍ਰੋਟੈਕਟ ਬਹੁਤ ਸੋਹਣਾ, ਕ- ਰੰਗ ਬਹੁਤ ਸੋਹਣਾ। ਪੀਟੀਓ ਦਾ ਵੀ ਫਰਕ ਪਾਤਾ।
ਹੂੰ ਇਹ ਬਾਈ ਮੈਂ ਮਾਮਾ ਜੀ ਉਹਨਾਂ ਨੂੰ ਦੇਖ ਕੇ ਫਿਰ ਮੈਂ ਛੱਤੀ ਤੀਹ ਲਿਆਂਦਾ ਫਿਰ।
ਇਹ ਚੀਜ਼ ਆ।
ਹਾਂ ਇੱਧਰ ਹੋ, ਮੈਂ ਚੀਜ਼ ਦਿਖਾਵਾਂ ਇਹ। ਬਾਕੀ ਸਾਰੀਆਂ ਗੱਲਾਂ ਠੀਕ ਐ, ਬਸ ਆਹ ਚੀਜ਼ ਇੱਥੋਂ ਮਾਰ ਖਾਂਦੀ ਐ ਬਥੇਰਾ। ਅਰਜਨ ਨੂੰ ਭੰਡਦੇ ਆ, ਮੈਨੂੰ ਵੀ ਪੁਆਇੰਟ ਮਿਲ ਗਿਆ। ਆ ਪਾਤਾ ਪਹਿਲਾ ਗੇਅਰ, ਮੰਨ ਲਓ ਪਹਿਲਾ ਗੇਅਰ ਪਾਤਾ ਹਨਾ। ਹੁਣ ਸਾਲੀ ਰੇਸ ਵੀ ਪੂਰੀ ਦੇਣੀ ਆ। ਲੈ ਫਸ ਗਈ ਰੇਸ ਉਰੇ। ਹੁਣ ਇੱਥੇ ਬਾ ਬ੍ਰੇਕਾਂ ਦੱਬਣੀਆਂ ਆ। ਮੈਂ ਬ੍ਰੇਕਾਂ ਮੰਨ ਲਓ ਬ੍ਰੇਕਾਂ 'ਤੇ ਮੋੜਨਾ ਆ। ਰੇਸ ਕਿਵੇਂ ਦਊਂਗਾ ਦੋ ਹਜ਼ਾਰ ਚੱਕ। ਹੁਣ ਇਹਦਾ ਹੀਲਾ ਮਾਮੇ ਦੇ ਮੁੰਡਿਆ ਹੀਲਾ।
ਹੀਲਾ ਰੇਸ ਸਾਈਡ ਪਰ ਲਵਾ ਦਿੰਦੇ ਆ।
ਹੁਣ ਜੇ ਮੈਂ ਲਾਉਂਗਾ ਦੂਆ ਗੇਅਰ ਤਾਂ ਇੱਧਰ ਲੱਤ ਜਾਊਗੀ, ਤਾਂ ਵੀ ਇੱਧਰ ਲੱਤ ਦੇ ਫਸੀ ਵੀ ਆ ਪੂਰੀ, ਤਾਂ ਰੇ ਤਾਂ ਆ ਆ ਰੇਸ ਇੱਥੇ ਫਸ ਗਈ। ਹੁਣ ਕੀ ਗੋਡੇ ਵਢਾ ਦਈਏ
ਰੇਸ ਇੱਥੇ ਲਵਾ ਦੂੰਗੇ,
ਆ ਸੋਨੀ ਓਏ। ਆ ਪਹਿਲਾ ਗੇਅਰ ਲਾਤਾ, ਪਹਿਲਾ ਲਾਤਾ, ਦੇਖ ਪਹਿਲਾ ਲਾਤਾ। ਆ ਰੇਸ ਨਹੀਂ ਦੇ ਹੁੰਦੀ, ਆ ਫਸ ਜਾਂਦਾ ਗੋਡਾ ਉਰੇ। ਹਾਂ ਆ ਛੱਤੀ ਤੀਹ ਆ ਇਹ। ਚੱਲ ਚੱਲ ਚੱਲ, ਹੱਸਦਾ ਮੈਂ ਤਾਂ, ਚੱਲ ਤੂੰ।
ਰੇਸ ਛੋਟੀ ਕਰ ਦਿੰਦੇ ਆ।
ਨਾ ਨਾ ਤੂੰ ਚੱਲ ਚੱਲ ਚੱਲ, ਉਹ ਤੂੰ ਚੱਲ ਦੇਖਦਾ ਸਹੀ। ਛੱਤੀ ਤੀਹ ਆ ਇਹ,
ਇਹ ਨਹੀਂ ਛੱਡਦਾ,
ਤੂੰ ਖੰਭਾ ਦੇਖ ਲਈ ਅੱਗੇ।
ਐਨਕਾਂ ਲਾਈਆਂ ਕਾਲੀਆਂ।
ਹਾਂ
ਉਹ ਉੱਥੇ ਤੇ ਵੱਟ ਟੇਢੀ ਕਰ ਲਾ
ਹੁਣ ਛੱਤੀ ਤੀਹ ਦਾ ਮੀਡੀਅਮ ਦਾ ਪਹਿਲਾ ਲਾਉਣਾ ਲੱਗਦਾ ਇਹਨਾਂ ਦਾ ਇੱਕ ਸਵਾਦ ਹੈ, ਦਬਦੇ ਦਬਦੇ ਦੱਬੀ ਜਾਂਦੇ।
ਪਹਿਲ। ਰਾਤੀ ਨੂੰ ਨਹੀਂ ਛੇਤੀ ਛੱਡਦਾ। ਆਏ ਆਏ ਟੇਢਾ ਕਰ ਲਾ।
ਇੱਧਰ ਨੂੰ
ਹਾਂ,
ਆ ਉਰੇ ਨੂੰ ਟਪਾ ਲੂੰਗਾ।
ਆ ਉਰੇ ਨੂੰ ਟਪਾ ਦੇ।
ਬਸ
ਬਸ ਬਸ, ਹੌਲੀ।
ਆਈ ਨੂੰ ਕਰ ਹਾਂ ਸੋਨੀ, ਰੰਗ ਟੁੱਟ ਪੈਣਾ ਬਹੁਤਾ ਹੀ ਹੋ ਗਿਆ ਹੁਣ ਤਾਂ। ਹੁਣ ਤਾਂ ਕਮੈਂਟ ਆਉਣ ਲੱਗ ਜਾਣੇ ਆ ਵੀ ਜੇ ਤੇਰੇ ਹੁਣ ਤਿੰਨ ਚ ਕਾਲਾ ਕੁੜਤਾ ਪਜਾਮਾ ਖੜਾਉਣੇ ਹੀ ਖੜਾਉਣੇ।
ਆਰਾ
ਓਹੋ, ਆ ਜਾ ਉੱਪਰ ਆ ਜਾ ਯਾਰ, ਐਂ ਕਿਤੇ ਕਰਦਾ ਤੂੰ?
ਆਉਣਾ ਨਹੀਂ ਹੈਗਾ ਉੱਪਰ ਉੱਪਰ ਕਰਿਆ ਕਹਾ ਆਪਾਂ ਸਕੋਰਪੀਓ ਆਉਂਦਾ।
ਮਾਮਾ ਜੀ ਨੂੰ ਫੜਾਇਆ ਮਸ਼ੀਨ।
ਹਾਂ ਹਾਂ ਦੇਖ ਲੈ ਨਜ਼ਾਰੇ ਪਾਣੀ ਦੇ ਬਹਾਨੇ ਵਾਲੇ ਮੈਂ ਬਚ ਗਿਆ।
ਲਓ ਵੀ, ਮਾਮਾ ਜੀ ਨੇ ਸਵਰਾਜ ਕਮੈਨ ਬਹੁਤ ਚਲਾਈ ਆ। ਇੰਨਾ ਹੁੰਦਾ ਮਾਮਾ ਜੀ ਨੂੰ ਦੇਖ ਪੈਂਦੇ ਆ ਗੇਰ ਕਿ ਨਹੀਂ ਹੋਈ, ਘੋ ਘੋ ਜੀ ਕਰਾਈ ਜਾਂਦਾ। ਹਾਂ, ਆਉਂਦੀ ਆਵਾਜ਼ ਕੋਈ ਗੇਰਾਂ ਦੀ?
ਹਾਂ ਦਿਲਪ੍ਰੀਤ ਥੋੜੀ ਜਿਹਾ ਮੈਂ ਮੋੜਾ
ਲੈ ਮੋੜ ਲਿਆ, ਪਰੇ ਕਰ ਲੈ ਸੋਨੀ।
ਆ ਗਲਾਸ ਨਹੀਂ ਛੱਡ।
ਕਿਉਂ ਪੈਂਦਿਆ ਗੇਰ ਮਲਾਈ ਮੰਗ, ਆਉਂਦੀ ਆਵਾਜ਼ ਭੋਰਾ ਦੇਖ ਲੈ। ਬਸ ਤਾਰ ਤੇ ਉਰੀ ਨੂੰ ਗਲਾਸ ਪਲਾਈ ਮੈਨੂੰ ਵੀ ਭੋਰਾ, ਮੈਨੂੰ ਵੀ ਪਿਲਾ ਦੇ ਗਲਾਸ।
ਹਾਂ ਮੈਂ ਤੈਨੂੰ ਕਿਹਾ ਤਾਂ, ਮੈਂ ਕਿਹਾ ਜੇ ਨਹੀਂ ਉਹਨਾਂ ਦਾ ਮੁੜਦੀ ਮੈਂ ਮੋੜ ਕੇ ਚੜਾਵਾਂ। ਚੱਲ ਤੂੰ ਚੱਲ ਮੋੜ ਲੂੰਗੇ ਔਖੇ ਸੌਖੇ। ਮੈਂ ਕਿਹਾ ਨਿਆਣੇ ਉਹਨਾਂ ਦੇ ਬਸ ਦਾ ਉਹ ਕੋਈ ਜੀਰੀਆਂ ਤਕੜੇ ਨਹੀਂ ਹੈਗਾ, ਮਸ਼ੀਨਾਂ ਵੀ ਤਕੜੀਆਂ ਹੀ ਆ।
ਕੀ ਗਈ ਵੀ ਆ ਨਾ ਖੜੀ ਹੈ ਜੀਰੀ। ਚਾਚੀ ਕਹਿੰਦਾ ਐਨ ਪੂਰੀ ਜ਼ਬਰਦਸਤ ਜੀਰੀ ਹੈ ਜਿਹੜੀ ਅੱਜ ਵੱਢ ਰਹੇ ਆ। ਆਰਾਮ ਨਾਲ ਚੜ ਜਾਣਾ, ਆਰਾਮ ਨਾਲੇ।
ਉਹਨੂੰ ਰੇਸ ਨਾ ਦੇਣ ਦੇ ਵੀ ਰੇਸ ਨਾ ਦੇ ਦਿਓ, ਫੇਰ ਤਾਂ ਹੀ ਤਾਂ ਬੈਕ ਕਰਨਾ ਪਿਆ।
ਹਾਂ, ਮੈਂ ਜਮਾ ਸਲੋ ਜੀ ਰੇਸ ਚ ਚੜਾ ਲਿਆ
ਮੈਂ ਸਮਝਦਾ ਮੈਂ ਮੈਂ ਤਾਂ ਕਹਿਤਾ, ਮੈਂ ਕਿਹਾ ਤੇਰੇ ਭਾ ਮੈਂ ਕਹਿਤਾ, ਮੈਂ ਕਿਹਾ ਤੇਰੇ ਭਾਣਜੇ ਨੇ ਕਰਤੀ ਬਾਲਟੀ ਫਸਾ ਲਿਆ।
ਉਹਨੇ ਨਾ, ਜਦ ਤੱਕ ਗੇਅਰ ਪਹਿਲਾਂ ਮੀਡੀਅਮ ਤਾਂ ਸਲੋ ਰੇਸ ਦਾ, ਫਿਰ ਤੀਏ ਲੋ ਚ ਆਰਾਮ ਨਾਲ ਚੜ ਗਿਆ। ਚੱਲ ਦੇ
ਕਹਿੰਦਾ ਕੱਢ ਕਹਿੰਦਾ ਕੱਢ ਲੂਗਾ।
ਨਾ, ਐਵੇਂ ਥੋੜੀ ਛੱਡਣ ਦਿੰਦੇ ਆ ਸੋਨੀ, ਤਜਰਬਾ ਯਾਰ।
ਕਹਿੰਦਾ ਤੇਰੇ ਭਾਣਜੇ ਨੇ ਕਰਤੀ ਬਾਲਟੀ ਪਰ ਤਾਂ ਹੀ ਦੱਸਦੇ ਮੈਂ ਇਹਨੂੰ ਇਹੋ ਜਿਹੇ ਬੰਦੇ ਘੈਂਟ ਆ ਇਹ।
ਠੀਕ ਆ, ਠੀਕ ਆ ਸੋਨੀ। ਔਗਰ ਮੈਂ ਦੇਖਿਆ ਇਹਦਾ ਸਟੈਂਡਰਡ ਜਿੰਨਾ ਕਿ ਹੈ, ਜਿਹੜੀ ਆਪਣੀ ਛੇ ਸਤਾਹ ਵਾਕਰ ਵਾਲੀ ਆ, ਦੂਜੀ ਦਾ ਘੱਟ ਹੈ। ਲਓ ਜੀ, ਖੜਾਤੀ ਦਸ਼ਮੇਸ਼ ਤੇ ਉਹਤੇ ਬਾਅਦ ਭਾਗੇ ਅੱਚ ਨੂੰ ਹੁਣ ਘਰਾਂ ਛੱਡ ਕੇ ਤੇ ਬਸ ਆ ਸਾਨੂੰ ਪੁਲ ਪਾਰ ਕਰਾਉਣ ਲੱਗੇ ਤੰਗੀ ਆਉਂਦੀ ਹੈ ਥੋੜੀ ਜਿਹੀ। ਹੁਣ ਸੋਨੀ ਨੂੰ ਬਿਠਾਤਾ, ਮਾਂ ਪਰਾਂ ਲਵਾਇਆ ਤੇ ਮੈਂ ਨਾ ਤੇ ਤੀਜੀ ਤੇ ਚੱਲਦੇ ਆ। ਚੱਲ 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 ਚੱਲ, ਠੀਕ ਹੈ। ਉਹ ਬਹੁਤ ਛੋਟੀ ਜਿਹੀ ਲੱਗਦੀ ਹੈ ਇਹਦੇ ਕੋਲ। ਬੰਬੂ ਘਾਟ ਹੈ ਇਹ, ਬੰਬੂ ਘਾਟ। ਡਿੰਪੇ ਅੱਚੇ ਕੋਲ ਮਾਰ ਕੇ ਉਹਨੇ ਗੇੜਾ ਹੁਣ।
ਮੈਂ ਭਾਗਿਆ ਚ ਨੂੰ ਅੱਜ ਕਿਹਾ ਤਾਂ ਮਾਂ ਵੀ ਅੱਖ ਕਰਕੇ ਵੀ ਤੰਗ ਨਾ ਰਹੀਂ, ਵੀ ਜੇ ਠੀਕ ਹੈ ਤਾਂ ਦੱਸ, ਨਹੀਂ ਫਿਰ ਮੈਂ ਆਉਣਾ ਇੱਧਰ, ਮਾਂ ਵੀ ਇੱਧਰ ਤੂੰ ਆ ਜਾ, ਵੀ ਕੋਈ ਗੱਲ ਨਹੀਂ, ਰਲ ਮਿਲ ਕੇ ਦੱਬੀ ਜਾਣਾ ਕੰਮ ਆਪਾਂ ਨੇ। ਕਿਵੇਂ ਚਾਚਾ, ਠੀਕ ਰਿਹਾ ਕੰਮ? ਕਹਿੰਦਾ ਬੈਠ ਨਾ ਉਹ ਗਰਦੇ ਗੁਰਦੇ ਤੇ ਠੀਕ ਹੈ
ਠੀਕ ਆ, ਬਚਾ ਕੇ ਹੁਣ ਜਦ ਤੱਕ ਹੁਣ ਆਪਣਾ ਦਾ ਕੰਮ ਆ, ਆਪਣਾ ਨਹੀਂ ਕਰਨੀ।
ਨਾ? ਨਾ ਮੈਂ ਤਾਂ ਹੀ ਮੈਂ ਪਹਿਲਾਂ ਫੋਨ ਕਰਿਆ ਤਾਂ ਮਾਂ ਜੀ ਚਾਚੇ ਦੇ ਨਾਲ ਵੀ ਫੋਨ ਕਰਕੇ ਦੱਸ ਦਿਓ ਸਾਨੂੰ।
ਨਹੀਂ ਨਹੀਂ, ਹੁਣ ਤਾਂ ਇਹ ਚਾਹੇ ਤਾਂ ਹੁਣ ਤਾਂ ਜਵਾਬ ਥੋੜੀ ਦੇਣਾ ਹੈ।
ਹਾਂ ਨਾ ਨਾ ਕੋਈ ਗੱਲ ਨਹੀਂ, ਇਹ ਬਸ ਛੱਡ ਦੇ ਲਾਤਾ ਹੁਣ, ਹੋਰ ਕਿੰਨੇ ਕੁ ਲਾਉਣੇ ਆ? ਉਹ ਬਹੁਤ ਹੈ, ਸੁੱਚ ਕਰਤੀ ਇਹਦੀ। ਇਹਦੀ ਜਗ੍ਹਾ ਹੁਣ ਇਹੀ ਹੈ, ਸਭ ਤੇ ਇੱਧਰ ਲੱਗਣੀ ਹੈ, ਜਦ ਮਰਜ਼ੀ ਆਵੇ, ਵੇਲੇ ਆਵੇ ਕਵੇਲੇ ਆਵੇ। ਠੀਕ ਹੈ ਚਾਚਾ। ਆਰ ਐਨ ਦੀ ਟੀਮ ਕਿਹੜੀ ਹੈ? ਫੀਲਡ ਵਾਲੀ ਟੀਮ ਹੈ ਇਹ।
ਹਾਂ, ਅਸੀਂ ਫੀਲਡ ਸਰਵਿਸ ਦਿੰਦੇ ਆ, ਮਤਲਬ ਕਿ ਜਿਹੜਾ ਕਿਸੇ ਨੇ ਫੀਲਡ ਫੀਲਡ ਬਣਾਉਣੀ ਆ ਕਰ।
ਹਾਂ
ਠੀਕ ਆ ਤੇਰੇ ਵਾਲੀ?
ਠੀਕ ਆ ਤੇਰੇ।
ਹਾਂ,
ਦੇਖੀ ਹੁਣ ਕਹੂਗਾ।
ਠੀਕ ਆ ਤੇਰੇ ਵਾਲੀ। ਕਹਿੰਦਾ ਐਨ ਐਨੀ ਟਾਈਟ ਮਾਸਟਰ ਟਾਈਟ ਕਹਿੰਦਾ ਕਰੀ ਕਹਿੰਦਾ ਕਹਿੰਦੇ ਮਾੜਾ ਕਹਿੰਦੇ ਆ, ਮੰਨੂ ਕਹਿੰਦੇ ਮਾੜਾ ਕਹਿੰਦੇ, ਉਹ ਆਪੇ ਕਹਿ ਰਹੇ ਆ।
ਹੈ ਇੱਕ ਹੈ ਐਤਕੀ ਰਾਣੀਆਂ ਨੇ ਪਰੋਈ ਪਈ ਆ ਜੀਰੀ। ਇਹ ਨਵੀਆਂ ਸੀਪਾਂ ਬਣਵਾਈਆਂ ਸੀ ਬਈ ਪਿਛਲੇ ਸਾਲ ਰੋਟੀ ਪੁਲਾਣਾ ਤੋਂ ਆਪਾਂ ਨੇ। ਬੁਣ ਕੇ ਸਿੱਟ ਦਿੰਦੇ ਆ, ਬੁਣ ਕੇ ਪੂਰਾ। ਦੇਖੋ ਝੋਨੇ ਦੀ ਸਫਾਈ। ਇਹਨੇ ਵੀ ਸੋਹਣੇ ਰਗੜਤੇ ਅੱਜ ਦਸ ਗਿਆਰਾਂ ਕਿੱਲਿਆਂ ਦਾ ਗੇੜ। ਚਲਾਈ ਵੀ ਲੇਟ ਸੀ, ਸਾਢੇ ਕੁ ਬਾਰਾਂ ਇੱਕ ਵਜੇ ਦੇ ਲੱਗ ਗੇੜ ਦੀ ਚਲਾਈ। ਸਾਰਾ ਏਰੀਆ ਤੈਨੂੰ ਰਗੜਤਾ। ਲਓ ਭਾਈ, ਬਹੁਤ ਸੋਹਣਾ ਦਿਨ ਖੜੇ ਜਿਹੇ ਨਿਬੜ ਗਿਆ ਕੰਮ। ਇੱਕ ਸੌ ਛੱਬੀ ਚੱਲ ਰਹੀ ਹੈ। ਹੁਣ ਤਾਂ ਵਾ ਮੌਸਮ ਦੀ ਗੜਬੜ ਕਰਕੇ ਛੱਬੀਆਂ ਤੇ ਜ਼ੋਰ ਰਹਿਣਾ। ਪਹਿਲਾਂ ਦੇਖੋ ਛੱਬੀਆਂ ਚੱਲਣੀਆਂ, ਫਿਰ ਇੱਕ ਸੌ ਦਸ ਵਰਾਇਟੀਆਂ ਜਾਂ ਹਨਾ ਹੋਰ ਜਿਹੜੀ ਚੌਵੀ ਆ ਜਾਣੀ ਹੈ ਜਾਂ ਹਨਾ ਅਠਾਈ ਅਠੂਈ ਮਾੜੀ ਮੋਟੇ ਲੱਗੀਆਂ ਹੋਈਆਂ, ਉਹ ਵਰਾਇਟੀਆਂ ਲੱਗ ਚੱਲਣੀਆਂ। ਉਹ ਤੋਂ ਬਾਅਦ ਫਿਰ ਮੁੱਛਣਾ ਸ਼ੁਰੂ ਹੋਣੀਆਂ। ਮਤਲਬ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਰੁਕ ਰੁਕ ਕੇ ਫੇਰ ਚੱਲਦੀਆਂ ਨੇ। ਚਲੋ ਆ ਵੀ ਟਰਾਲੀ ਫੁੱਲ ਹੋ ਗਈ ਹੈ ਨਾ।
ਆ ਭਾਈ ਸਿਫਤ ਆ ਸਾਡੇ ਸਟਾਫ ਦੀ। ਅੱਜ ਆਪਾਂ ਤੀ ਮਸ਼ੀਨ ਤੇ ਆ ਗਏ ਸੋਨੀ, ਦੇਖ ਲੈ ਕੰਮ ਕਿੰਨਾ ਖਿਚਵਾਉਂਦੇ ਫਿਰਦੇ ਆਪਾਂ, ਕਿ ਨਹੀਂ?
ਹੂੰ
ਚੱਲ ਕੋਈ ਨਹੀਂ, ਫਿਰ ਵੀ ਯਾਰ ਫਿਕਰ ਤਾਂ ਰਹਿੰਦੀ ਆ। ਸੋਨੀ ਨੇ ਮਸ਼ੀਨ ਚਲਾਈ ਆ ਪਿਛਲੇ ਸਾਲ, ਵੀ ਕੋਈ ਕਿਹਦੇ ਵਾਲੀ ਆ, ਕੋਈ ਕਿਹਦੇ ਵਾਲੀ ਆ, ਕਿ ਨਹੀਂ ਵੀ ਸੋਨੀ, ਕਿ ਨਹੀਂ?
ਨਾ ਚਲੋ,
ਧਿਆਨ ਤਾਂ ਰੱਖਣਾ ਹੀ ਪੈਂਦਾ।
ਇਹ ਤਾਂ ਹੁਣ ਵੀ ਸਾਹਾਂ ਵਰਗੀ ਆਖਰੀ ਸਾਹ ਤੱਕ ਯਾਦ ਰਹੂਗੀ।
ਉਹ ਡਿੰਪੇ ਜਾਚੇ ਓ ਆ ਨੀਤ ਜੀ ਰੱਖੀ ਜਾਂਦਾ ਹਲੇ ਵੀ।
ਕਿਆ ਕਹਿੰਦਾ?
ਕਹਿੰਦਾ ਸਾਹਾਂ ਵਰਗੀ ਕੁਛ ਐ ਜੇ ਕਰਦਾ, ਕਹਿੰਦਾ ਸਾਹਾਂ ਵਰਗੀ ਆਖਰੀ ਸਾਹ ਤੱਕ ਯਾਦ ਰਹੇਗੀ।
ਹੂੰ, ਇੱਕ ਲੱਕੜੀ ਤੇ ਜਾਣਾ।
ਹੈ
ਦੋ ਟੈਂਕ ਪੈ ਜਾਂਦੇ ਹਲੇ ਉਹਦੇ ਚ ਆਰਾਮ ਨਾਲ।
ਹਾਂ, ਚਲ ਫਿਰ ਵੀ ਨਿੱਘ ਦਾ ਮਾਲ, ਪਟਾਸ ਨਹੀਂ ਇੰਨੀ ਹੈਗੀ, ਕਿ ਨਹੀਂ?
ਰਾਸਤਾ ਹੀ ਥੱਲੇ ਗੇਰ ਦਿੰਦੀ।
ਹੂੰ ਹਾਂ, ਚੱਲ ਚੱਲ ਚੱਲ, ਲਿਆ ਉੱਥੇ ਨੂੰ।
ਚਲ ਸਾਰੇ ਕਟਰ ਹੁਣ।
ਲਿਆ ਫੜ ਫਿਰ।